ਕੱਲੀਆਂ ਸੀਟੀਆਂ ਮਾਰਦਾ।
ਮਿੱਠੂ, ਮਿੱਠੂ, ਮਿੱਠੂ।
ਅੱਜ ਤਾਂ ਸੀਟੀਆਂ ਮਾਰਦਾ।
ਮਿੱਠੂ, ਮਿੱਠੂ। ਮਿੱਠੂ। ਮਿੱਠੂ।
ਹਾਂਜੀ।
ਉਧਰੋਂ ਹੀ ਚੱਲਦੇ ਆ।
ਵਾਹ, ਟਰੈਕਟਰ ਦੇ ਵਿੱਚ ਵਾੜ ਦੇ ਭਰਾ। Welcome ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਦੇ ਬਲੌਗ ਵਿੱਚ ਅਸੀਂ ਪਹੁੰਚੇ ਹੋਏ ਆ ਰਿਸ਼ਤੇਦਾਰੀ ਵਿੱਚ ਤੇ ਹੁਣ ਸ਼ਾਮ ਦੀਆਂ ਮਾਰਕੀਟ ਦੀਆਂ ਸੈਰਾਂ ਕਰ ਲਈਆਂ ਤੇ ਆਏ ਹੋਏ ਆ ਖਾਣ ਪੀਣ ਕੁਛ। ਬਣੇ ਰਹੋ ਸਾਡੀ ਵੀਡੀਓ ਨਾਲ, ਦਿਖਾਉਂਦੇ ਹਾਂ।
ਪਨੀਰ, ਓਨੀਅਨ,
ਕੈਪਸੀਕਮ। ਫਿਰ ਦੋ ਮੰਗਾ ਲੈਂਦੇ ਆ, ਓਨੀਅਨ ਕੈਪਸੀਕਮ ਵਾਲੇ, ਇੱਕ ਉਹ ਵਾਲਾ, ਇੱਕ ਉਹ।
ਦੋ ਨਾਲ ਰੱਜ ਜਾਓਗੇ ਤੁਸੀਂ?
ਤਿੰਨ, ਦੋ ਦੂਜੇ ਹੋ ਗਏ, ਇੱਕ ਉਹ।
ਕਿਹੜੇ ਆ?
ਯਾਰ, ਇੱਕ ਆਹ ਵੇ।
ਦੋ।
ਹੋ ਗਏ ਤੇ ਚਬਾਓ। ਚਲੋ, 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 ਚਲੋ।
ਯਾਰ, ਲੋਕ ਭੁੱਖੜ ਲੋਕ ਚੁੰਬੜ ਚੁੱਕੇ ਨੇ ਪੀਜ਼ਿਆਂ ਨੂੰ, ਫਰੈਂਚ ਫਰਾਈਜ਼ ਨੂੰ। ਸਭ ਤੋਂ ਵੱਡਾ ਭੁੱਖੜ ਉਹ ਬੈਠਾ ਸਾਡੇ ਸਾਹਮਣੇ। ਪੂਜਾ ਦਾ ਫਾਹਾ ਐ ਵੱਢਤਾ ਜਿਵੇਂ ਚਰੀ ਵੱਢੀ ਦੀ ਹੁੰਦੀ। ਫਿਰ ਖਾਧਾ, ਉਹ ਢਿੱਡ ਭਰ ਗਿਆ ਇੱਥੋਂ ਤੱਕ, ਸਿਰਾ ਲੱਗਿਆ ਪਿਆ ਹੈਗਾ। ਹੁਣ ਚੱਕ ਕੇ ਲੈ ਜਾਓ ਮੈਨੂੰ, ਆ ਜਾਓ ਓਏ, ਲੈ ਜਾਓ ਓਏ।